ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਮਨਤਾਰ ਸਿੰਘ ਬਰਾੜ ਦੀ ਜ਼ਮਾਨਤ ਰੱਦ, ਸੈਸ਼ਨ ਅਦਾਲਤ ਨੇ ਖਾਰਜ ਕੀਤੀ ਜ਼ਮਾਨਤ ਦੀ ਪਟੀਸ਼ਨ। ਮਾਇਆਵਤੀ ਨੇ ਆਖਿਆ, ਨਹੀਂ ਲੜਾਂਗੀ ਲੋਕ ਸਭਾ ਚੋਣ। Navjot singh sidhu ਦੀ ਮੰਗ ਤੇ ਪਾਕਿਸਤਾਨ ਸਰਕਾਰ ਦਾ ਫੈਸਲਾ, ਬਾਬੇ ਨਾਨਕ ਦੀ ਪੈਲੀ ਤੇ ਉਸਾਰੀ ਨਹੀਂ। ਸਿੱਧੂ ਨੇ ਆਖਿਆ, ਪਾਕਿਸਤਾਨ ਦਾ ਫੈਸਲਾ ਮਿਸਾਲੀ। ਸੁਖਬੀਰ ਨੇ ਆਖਿਆ, ਹੁਣ ਕਿਸੇ ਡੇਰੇ ਵੋਟਾਂ ਲਈ ਨਹੀਂ ਜਾਣਾ। ਸੰਗਰੂਰ ਸੀਟ ਤੋਂ ਪਰਮਿੰਦਰ ਸਿੰਘ ਧੀਂਡਸਾ ਦਾ ਕਹਿਣਾ, ਫੈਸਲਾ Shromni Akali dal ਕਰੇਗਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਖਿਆ, ਡੇਰੇ ਤੋਂ ਵੋਟਾਂ ਮੰਗਣ ਵਾਲਿਆਂ ਉਮੀਦਵਾਰਾਂ ਖਿਲਾਫ ਹੋ ਸਕਦੀ ਹੈ ਕਾਰਵਾਈ। ਪਾਕਿਸਤਾਨ ਹੋਇਆ ਕੰਗਾਲ, ਸਰਕਾਰੀ ਜਾਇਦਾਦਾਂ ਵੇਚ ਕੇ ਚੁਕਾਏਗਾ ਕਰਜ਼। ਐਮਪੀ ਲੈਂਡ ਫੰਡ ਖਰਚਾ ਕਰਨ ਵਿੱਚ ਬ੍ਰਹਮਪੁਰਾ ਪਹਿਲੇ ਨੰਬਰ ਤੇ, ਜਾਖੜ ਸਭ ਤੋਂ ਪਿੱਛੇ। ਨਦੀਆਂ ਵਿੱਚ ਪ੍ਰਦੂਸ਼ਣ ਰੋਕਣ ਲਈ ਇੱਕ ਮਹੀਨੇ ਵਿੱਚ ਲਾਗੂ ਹੋਏਗਾ ਐਕਸ਼ਨ ਪਲਾਨ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਬਹਿਬਲ ਅਤੇ ਕੋਟਕਪੂਰਾ ਵਿਖੇ ਵਾਪਰੇ ਗੋਲੀਕਾਂਡ ਦੀਆਂ ਘਟਨਾਵਾਂ ਦੀ ਜਾਂਚ ਵਿੱਚ ਅਤੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵਿੱਚ ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਜਾਂਚ ਕਰ ਰਹੀ SIT ਨੇ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਤਲਬ ਕਰਨ ਜਾਂ ਸੁਨਾਰੀਆ ਜੇਲ੍ਹ ਵਿੱਚੋਂ ਰੋਹਤਕ ਵਿੱਚ ਜਾਣ ਦੀ ਤਿਆਰੀ ਕਰ ਲਈ ਹੈ। SIT ਦੀ ਜਾਂਚ ਦੌਰਾਨ ਕਈ ਗਵਾਹਾਂ ਨੇ ਬਰਗਾੜੀ ਬੇਅਦਬੀ ਮਾਮਲੇ ਵਿੱਚ ਗੋਲੀਕਾਂਡ ਦੀਆਂ ਘਟਨਾਵਾਂ ਵਿੱਚ ਸੌਦਾ ਸਾਧ ਦਾ ਨਾਮ ਲਿਆ ਸੀ। ਉਧਰ ਗੋਲੀਕਾਂਡ ਵਿੱਚ ਮੁਲਜ਼ਮ ਵਜੋਂ ਨਾਮਜ਼ਦ ਕੀਤੇ ਗਏ ਪਹਿਲੇ ਅਕਾਲੀ ਆਗੂ ਤੇ ਪੰਜਾਬ ਦੇ ਸਾਬਕਾ ਸੰਸਦੀ ਸਕੱਤਰ ਮਨਤਾਰ ਸਿੰਘ ਬਰਾੜ ਦੀ ਅਗਾਊਂ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ। ਜਾਂਚ ਟੀਮ ਨੇ ਅਦਾਲਤ ਵਿੱਚ ਦੱਸਿਆ ਕਿ ਜੇਕਰ ਮਨਤਾਰ ਸਿੰਘ ਨੂੰ ਅਗਾਊਂ ਜ਼ਮਾਨਤ ਮਿਲਦੀ ਤਾਂ ਸਮੁੱਚੀ ਜਾਂਚ ਪ੍ਰਕਿਰਿਆ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮਨਤਾਰ ਸਿੰਘ ਬਰਾੜ ਨੂੰ ਪੁੱਛ ਪੜਤਾਲ ਲਈ ਹਿਰਾਸਤ ਵਿੱਚ ਲੈਣਾ ਜਾਂਚ ਟੀਮ ਨੇ ਜ਼ਰੂਰੀ ਆਖਿਆ ਹੈ। Shromni Akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਆਖਿਆ ਕਿ ਲੋਕਾਂ ਨਾਲ ਵਿਸ਼ਵਾਸਘਾਤ ਕਰਦਿਆਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਗੁਰੂ ਨਾਲ ਧੋਖਾ ਕੀਤਾ। ਉਹਨਾਂ ਆਖਿਆ ਕਿ ਕੈਪਟਨ ਸਰਕਾਰ ਨੇ ਗੱਠਜੋੜ ਸਰਕਾਰ ਵੱਲੋਂ ਲੋਕਾਂ ਲਈ ਸ਼ੁਰੂ ਕੀਤੀਆਂ ਸਹੂਲਤਾਂ ਬੰਦ ਕੀਤੀਆਂ ਤੇ ਪੰਥਕ ਰੋਸ ਦੇ ਮੱਦੇਨਜ਼ਰ ਅੱਗੇ ਤੋਂ ਅਕਾਲੀ ਦਲ ਵੋਟਾਂ ਖਾਤਰ ਕਿਸੇ ਡੇਰੇ ਵਿੱਚ ਨਹੀਂ ਜਾਏਗਾ, ਸਗੋਂ ਪੰਥਕ ਵੋਟਰਾਂ ਤੇ ਟੇਕ ਰੱਖੀ ਜਾਏਗੀ। ਚੁਰਾਸੀ ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਿੱਚ ਅਕਾਲੀ ਦਲ ਦੀ ਅਹਿਮ ਭੂਮਿਕਾ ਤੇ ਉਹਨਾਂ ਕਾਂਗਰਸ ਸਰਕਾਰ ਤੇ ਦੋਸ਼ ਲਾਉਂਦਿਆਂ ਆਖਿਆ ਕਿ ਅਕਾਲੀਆਂ ਨੂੰ ਬਦਨਾਮ ਕਰਨ ਲਈ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਸੀ, ਫਿਰ ਬਰਗਾੜੀ ਮੋਰਚਾ ਸ਼ੁਰੂ ਕਰਾਇਆ ਜੋ ਖੁਦ ਹੀ ਖਤਮ ਕਰਵਾ ਦਿੱਤਾ। ਉਧਰ ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਧੀਂਡਸਾ ਨੇ ਸੁਖਬੀਰ ਬਾਦਲ ਨਾਲ ਮਿਲਣੀ ਉਪਰੰਤ ਆਖਿਆ ਕਿ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਪਿਤਾ ਭਾਵੇਂ ਉਹਨਾਂ ਨੂੰ ਚੋਣ ਲੜਾਉਣ ਤੋਂ ਮਨਾ ਕਰ ਰਹੇ ਆ, ਪਰ Shromni Akali dal ਪਾਰਟੀ ਨੇ ਉਹਨਾਂ ਨੂੰ ਪੰਜ ਵਾਰ ਵਿਧਾਇਕ ਤੇ ਦੋ ਵਾਰ ਕੈਬਨਿਟ ਮੰਤਰੀ ਬਣਾਇਆ ਹੈ। ਉਹਨਾਂ ਆਖਿਆ ਕਿ ਅਕਾਲੀ ਦਲ ਭਾਜਪਾ ਦਾ ਮੁਕਾਬਲਾ ਕਾਂਗਰਸ ਪਾਰਟੀ ਨਾਲ ਹੋਏਗਾ, ਜਦਕਿ Aam admi party ਅਤੇ ਟਕਸਾਲੀ ਆਪਸ ਵਿੱਚ ਮੁਕਾਬਲਾ ਕਰਨਗੇ। ਲੋਕ ਸਭਾ ਚੋਣਾਂ ਵਿੱਚ ਉਹਨਾਂ ਆਖਿਆ ਕਿ ਭਾਵੇਂ ਕਿਸੇ ਡੇਰੇ ਤੇ ਨਤਮਸਤਕ ਨਹੀਂ ਹੋਣਗੇ, ਪਰ ਨਾ ਹੀ ਵੋਟਾਂ ਦੀ ਮੰਗ ਕਰਨਗੇ, ਪਰ ਉਹ ਹਰ ਵਰਗ ਦੇ ਲੋਕਾਂ ਤੋਂ ਵੋਟ ਜ਼ਰੂਰ ਮੰਗਣਗੇ। ਉਹਨਾਂ ਆਖਿਆ ਕਿ ਉਹਨਾਂ ਬਾਰੇ ਫੈਸਲਾ Shromni Akali dal ਕਰੇਗਾ ਕਿ ਉਹਨਾਂ ਨੇ ਕਿੱਥੋਂ ਚੋਣ ਲੜਨੀ ਹੈ ਜਾਂ ਨਹੀਂ ਲੜਨੀ। ਸੰਗਰੂਰ ਲੋਕ ਸਭਾ ਸੀਟ ਤੋਂ ਉਹਨਾਂ ਆਖਿਆ ਕਿ ਉਹ ਚੋਣ ਲੜਨ ਦੇ ਇੱਛੁਕ ਨਹੀਂ। ਧੀਂਡਸਾ ਨੇ ਆਖਿਆ ਕਿ ਉਹਨਾਂ ਦੀ ਪਾਰਟੀ ਨੇ ਚਾਹਿਆ ਤਾਂ ਉਹ ਜ਼ਰੂਰ ਚੋਣ ਲੜਨਗੇ। ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਡੇਰਾ ਸਰਸਾ ਤੋਂ ਇਸ ਵਾਰ ਵੋਟ ਮੰਗਣ ਜਾਣ ਵਾਲੀਆਂ ਸਿਆਸੀ ਪਾਰਟੀਆਂ ਦੇ ਸਿੱਖ ਉਮੀਦਵਾਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਡੇਰਾ ਸਰਸਾ ਵੱਲੋਂ ਪਿਛਲੇ ਸਮੇਂ ਵਿੱਚ ਨਿਭਾਈ ਭੂਮਿਕਾ ਕਰਕੇ ਸਰਸਾ ਡੇਰਾ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਇਸ ਲਈ ਉਹ ਐਤਕੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲ ਤਖਤ ਵੱਲੋਂ ਪਿਛਲੇ ਸਮਿਆਂ ਵਿੱਚ ਜਾਰੀ ਹੋਏ ਹੁਕਮਨਾਮੇ ਤੇ ਪਹਿਰੇਦਾਰੀ ਕਰਨ ਲਈ ਦ੍ਰਿੜ ਨੇ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਲੋਕ ਸਭਾ ਚੋਣਾਂ ਦੇ ਵੰਨ ਸੁਵੰਨੇ ਰੰਗ। ਮੁਲਕ ਵਿੱਚ ਹੋ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੇਂਦਰੀ ਵੱਖ-ਵੱਖ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਹੈ। ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ ਉੱਤਰ ਪੂਰਬ ਰਾਜਾਂ ਦਾ ਵਿਸ਼ੇਸ਼ ਰੁਤਬਾ ਬਹਾਲ ਕਰਨ ਦੀ ਗੱਲ ਆਖੀ ਹੈ ਤੇ ਨਾਗਰਿਕਤਾ ਬਿੱਲ ਨੂੰ ਸੰਸਦ ਵਿੱਚ ਪਾਸ ਨਾ ਹੋਣ ਦੇਣ ਦਾ ਭਰੋਸਾ ਵੀ ਦਿੱਤਾ ਹੈ। ਭਾਜਪਾ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਨੇ ਬੰਗਲੌਰ ਵਿੱਚ ਮੋਦੀ ਪੱਖੀ ਨਾਅਰੇ ਗਜਾਉਂਦਿਆਂ ਕੁਝ I T ਮਾਹਰਾਂ ਨੂੰ ਗ੍ਰਿਫਤਾਰ ਕੀਤੇ ਜਾਣ ਲਈ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੂੰ ਨਿਸ਼ਾਨਾ ਬਣਾਇਆ ਹੈ। ਕਾਂਗਰਸ ਦੀ ਕੇਂਦਰੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਨੇ ਯੂਪੀ ਦੇ ਭਦੋਹੀ ਵਿਖੇ ਇੱਕ ਰੈਲੀ ਵਿੱਚ ਕਿਹਾ ਕਿ ਮੋਦੀ ਦੇ ਰਾਜ 'ਚ ਕੋਈ ਵੀ ਵਰਗ ਖੁਸ਼ ਨਹੀਂ। ਨਵੀਂ ਦਿੱਲੀ ਤੋਂ ਖਬਰਾਂ। ਮੈਂ ਵੀ ਚੌਕੀਦਾਰ ਮੁਹਿੰਮ ਤਹਿਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀਡੀਓ ਕਾਨਫਰੰਸ ਰਾਹੀਂ ਪੰਜ ਸੌ ਥਾਈਂ ਲੋਕਾਂ ਦੇ ਰੂਬਰੂ ਹੋਣਗੇ ਤੇ ਲੋਕਾਂ ਨਾਲ ਰਾਬਤਾ ਕਾਇਮ ਕਰਨਗੇ। Shromni Akali dal ਨੇ ਸਿਆਸੀ ਹਾਲਾਤ ਦੇ ਟਾਕਰੇ ਤੇ ਸੰਕਟ ਨਿਵਾਰਨ ਲਈ ਸੋਸ਼ਲ ਮੀਡੀਆ ਤੇ ਮੁਹਿੰਮ ਭਖਾਉਣ ਲਈ ਪੇਸ਼ੇਵਰਾਂ ਦੀ ਵੱਡੀ ਟੀਮ ਖੜ੍ਹੀ ਕੀਤੀ ਹੈ। ਇਸ ਟੀਮ ਨੇ facebook, twitter, Instagram, YouTube ਤੇ ਹੋਰਨਾਂ ਪਲੇਟਫਾਰਮਾਂ ਤੇ ਕਾਂਗਰਸ ਖਿਲਾਫ ਪ੍ਰਚਾਰ ਵਿੱਚ ਤੇਜ਼ੀ ਲਿਆ ਦਿੱਤੀ ਹੈ। ਸੂਤਰ ਦੱਸਦੇ ਹੈ, ਅਕਾਲੀ ਦਲ ਦੇ I T wing ਦਾ ਮੋਹਾਲੀ 'ਚ ਖੁਫੀਆ ਦਫ਼ਤਰ ਕਾਇਮ ਕੀਤਾ ਗਿਆ ਹੈ। I T wing ਦੀ ਨਿਗਰਾਨੀ ਕਰਨ ਵਾਲੇ ਅਕਾਲੀ ਆਗੂ ਕਹਿੰਦੇ ਆ ਕਿ ਸੋਸ਼ਲ ਮੀਡੀਆ ਤੇ ਮੁਹਿੰਮ ਭਖਾਉਣ ਲਈ ਇਸ ਵਾਰੀ ਪਾਰਟੀ ਦੇ ਵਰਕਰਾਂ ਦੀਆਂ ਸੇਵਾਵਾਂ ਲਈਆਂ ਗਈਆਂ ਤੇ ਹਰ ਜ਼ਿਲ੍ਹਾ ਪੱਧਰ ਤੇ ਸੋਸ਼ਲ ਮੀਡੀਆ ਨਾਲ ਜੁੜੇ ਵਰਕਰਾਂ ਨੂੰ ਇਸ ਮੁਹਿੰਮ ਵਿੱਚ ਜੋੜਿਆ ਜਾ ਰਿਹਾ ਹੈ। ਸੰਸਦੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ facebook, twitter ਤੇ ਇੰਸਟਾਗ੍ਰਾਮ ਆਦਿ ਚੋਣ ਕਮਿਸ਼ਨ ਦੀ ਨਿਗਰਾਨੀ ਹੇਠ ਆ ਗਏ ਹੈ। ਇਸ ਲਈ ਪ੍ਰਚਾਰ ਦੀ ਗੱਡੀ ਨੂੰ ਸੋਚ ਸਮਝ ਕੇ ਹੀ ਨਿਰਖ ਪਰਖ ਕੇ ਤੋਰਿਆ ਜਾ ਰਿਹਾ ਹੈ। ਅਕਾਲੀਆਂ ਵੱਲੋਂ ਸੋਸ਼ਲ ਮੀਡੀਆ ਉੱਤੇ ਕੈਪਟਨ ਸਰਕਾਰ ਤੇ ਨਿਸ਼ਾਨਾ ਰੱਖਿਆ ਜਾ ਰਿਹਾ ਹੈ। ਮੋਹਾਲੀ ਵਿਚਲੇ ਦਫ਼ਤਰ ਬਾਰੇ ਪਾਰਟੀ ਦੇ ਆਗੂਆਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਇਸ ਮਾਮਲੇ ਵਿੱਚ ਅਕਾਲੀ ਦਲ ਵੱਲੋਂ ਪੱਤਰਕਾਰਾਂ, ਲੋਕ ਬੋਲੀਆਂ ਤੇ ਗੀਤ ਲਿਖਣ ਵਾਲਿਆਂ ਦੀਆਂ ਸੇਵਾਵਾਂ ਵੀ ਲਈਆਂ ਜਾ ਰਹੀਆਂ, ਜਿਸ ਕਾਰਨ ਪੰਜਾਬ ਦੀ ਸਿਆਸੀ ਧਰਾਤਲ ਉੱਤੇ ਕਾਂਗਰਸ ਤੇ Aam admi party ਇਸ ਪ੍ਰਚਾਰ 'ਚ ਫਿਲਹਾਲ ਪਛੜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
Aam admi party ਲੁਧਿਆਣਾ ਤੋਂ ਲੋਕ ਸਭਾ ਚੋਣਾਂ ਲਈ ਕਿਸੇ ਉੱਘੇ ਲੋਕ ਗਾਇਕ ਜਾਂ ਮੰਨੀ ਪ੍ਰਮੰਨੀ ਖੇਡ ਹਸਤੀ ਨੂੰ ਟਿਕਟ ਦੇਣ ਦੇ ਰੌਂ ਵਿੱਚ ਜਾਪਦੀ ਹੈ। ਇਹਨਾਂ ਲੋਕ ਸਭਾ ਚੋਣਾਂ 'ਚ ਜਿੱਥੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਵਿਧਾਇਕ ਸੁਖਪਾਲ ਖਹਿਰਾ ਛੇ ਪਾਰਟੀਆਂ ਆਧਾਰਿਤ ਪੰਜਾਬ ਜਮਹੂਰੀ ਗੱਠਜੋੜ ਪੀਡੀਏ ਬਣਾਉਣ 'ਚ ਕਾਮਯਾਬ ਹੋਏ, ਉੱਥੇ ਆਮ ਆਦਮੀ ਪੰਜਾਬ ਦੇ ਪ੍ਰਧਾਨ ਭਗਵੰਤ ਸਿੰਘ ਮਾਨ ਤੇ ਹੋਰ ਲੀਡਰਸ਼ਿਪ ਕਿਸੇ ਵੀ ਪਾਰਟੀ ਨਾਲ ਫਿਲਹਾਲ ਗੱਠਜੋੜ ਨਹੀਂ ਕਰ ਸਕੀ। ਇਸ ਸਥਿਤੀ ਕਾਰਨ ਆਮ ਆਦਮੀ ਨੂੰ ਲੋਕ ਸਭਾ ਚੋਣਾਂ ਦੇ ਪਿੜ ਵਿੱਚ ਇਕੱਲਿਆਂ ਉਤਰਨਾ ਪੈ ਰਿਹਾ, ਜੋ ਇਸ ਪਾਰਟੀ ਦੀ ਲੀਡਰਸ਼ਿਪ ਵਾਸਤੇ ਵੱਡੀ ਚੁਣੌਤੀ ਹੈ। ਬਰਗਾੜੀ ਮੋਰਚਾ ਨੇ ਹੁਣ ਲੋਕ ਸਭਾ ਚੋਣਾਂ ਲੜਨ ਤੋਂ ਪੈਰ ਪਿਛਾਂ ਖਿੱਚ ਲਏ ਹੈ, ਜਿਸ ਦਾ ਰਸਮੀ ਐਲਾਨ ਅਪ੍ਰੈਲ ਦੇ ਪਹਿਲੇ ਹਫ਼ਤੇ ਆਉਣ ਦੀ ਸੰਭਾਵਨਾ ਹੈ। ਮੁਤਵਾਜੀ ਜਥੇਦਾਰਾਂ ਯੂਨਾਈਟਿਡ ਅਕਾਲੀ ਦਲ ਤੇ Shromni Akali dal ਅੰਮ੍ਰਿਤਸਰ ਵੱਲੋਂ ਬਰਗਾੜੀ ਮੋਰਚੇ ਦੀ ਤਰਫੋਂ ਬਠਿੰਡਾ 'ਚ ਲੋਕ ਸਭਾ ਚੋਣਾਂ ਲਈ ਚਾਰ ਉਮੀਦਵਾਰਾਂ ਦਾ ਐਲਾਨ ਵੀ ਕੀਤਾ ਗਿਆ ਸੀ। ਬਠਿੰਡੇ ਬਾਰੇ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹਰਦੇਵ ਮਾਹੀ ਨੰਗਲ ਦਾ ਗੀਤ ਮਸ਼ਹੂਰ ਹੋਇਆ ਸੀ ਕਾਫੀ, ਔਰ ਸਭ ਤੋਂ ਵੱਧ ਉਦੋਂ ਬਠਿੰਡੇ ਜ਼ਿਲ੍ਹੇ ਵਿੱਚ ਪੰਜਾਬ 'ਚ ਰਫਲਾਂ ਪਾਈਆਂ ਗਈਆਂ ਸਨ। ਔਰ ਹੁਣ ਵੋਟਾਂ ਦੇ ਮੱਦੇਨਜ਼ਰ ਜ਼ਿਲ੍ਹੇ ਵਿੱਚ ਲਾਇਸੈਂਸਸ਼ੁਦਾ ਅਸਲਾ ਧਾਰਕਾਂ ਨੇ ਉੱਨੀ ਮਈ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਆਪਣੇ ਹਥਿਆਰ ਜਮ੍ਹਾਂ ਕਰਾਉਣੇ ਸ਼ੁਰੂ ਕਰ ਦਿੱਤੇ। ਪੁਲਿਸ ਰਿਕਾਰਡ ਕਹਿੰਦਾ ਹੈ ਕਿ ਪੱਚੀ ਹਜ਼ਾਰ ਚਾਰ ਸੌ ਚੌਵੀ ਜ਼ਿਲ੍ਹੇ 'ਚ ਕੁੱਲ ਲਾਇਸੈਂਸੀ ਹਥਿਆਰ ਹੈ ਤੇ ਹੁਣ ਤੱਕ ਤਿਰਾਸੀ ਸੌ ਤੇਰਾਂ ਹਥਿਆਰ ਜਮ੍ਹਾਂ ਹੋਏ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਚੋਣਾਂ ਦੀਆਂ ਤਰੀਕਾਂ ਦੇ ਨਾਲ ਹੀ ਦੇਸ਼ ਵਿੱਚ ਸਾਰੀਆਂ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਇਸ ਤਿਆਰੀ ਵਿੱਚ ਜੁਟੀਆਂ ਹੋਈਆਂ। ਦੇਸ਼ ਦੀਆਂ ਦੋ ਪ੍ਰਮੁੱਖ ਪਾਰਟੀਆਂ ਬੀਜੇਪੀ ਤੇ ਕਾਂਗਰਸ ਆਪੋ ਆਪਣੇ ਐਪ ਦੇ ਮਾਧਿਅਮ ਰਾਹੀਂ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਵਿੱਚ ਨੇ। ਬੀਜੇਪੀ ਨੇ ਆਪਣੀ ਐਪ ਤੇਰਾਂ ਭਾਸ਼ਾਵਾਂ ਵਿੱਚ ਉਪਲਬਧ ਕਰਵਾਈ ਹੈ। ਹਾਲੇ ਇਸ ਵਿੱਚ ਉਰਦੂ ਭਾਸ਼ਾ ਵੀ ਸ਼ਾਮਲ ਕੀਤੀ ਗਈ ਹੈ। ਉਧਰ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਮਾਰਚ ਦੋ ਹਜ਼ਾਰ ਅਠਾਰਾਂ ਵਿੱਚ ਆਪਣੀ ਐਪ ਲਾਂਚ ਕੀਤੀ। ਇਸ ਐਪ ਦੇ ਜ਼ਰੀਏ ਕਾਂਗਰਸ ਵਰਕਰਾਂ ਲਈ ਇੱਕ ਈ ਪਲੇਟਫਾਰਮ ਹੈ। ਇਸ ਐਪ ਤੇ ਪਾਰਟੀ ਵਰਕਰਾਂ ਨਾਲ ਸਿੱਧੇ ਸੰਪਰਕ ਕਰਦੀ ਹੈ। ਬੀਜੇਪੀ ਦੀ ਐਪ ਵਿੱਚ ਪੰਜ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਇਸ ਐਪ ਦੇ ਮਾਧਿਅਮ ਰਾਹੀਂ ਬੀਜੇਪੀ ਦਾਨ ਵੀ ਮੰਗ ਰਹੀ ਹੈ। ਇਸ ਤੋਂ ਇਲਾਵਾ ਚੰਦਰਬਾਬੂ ਨਾਇਡੂ, ਬੀਜੂ ਜਨਤਾ ਦਲ, ਆਲ ਇੰਡੀਆ ਤ੍ਰਿਣਮੂਲ ਕਾਂਗਰਸ ਨੇ ਵੀ ਆਪਣੀਆਂ ਐਪਲੀਕੇਸ਼ਨ ਬਣਾਈਆਂ। ਦੇਸ਼ ਵਿੱਚ ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਆਮ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਇਸ ਦੇ ਨਾਲ ਹੀ ਮੀਡੀਆ ਤੇ ਸੋਸ਼ਲ ਮੀਡੀਆ ਤੇ ਚੋਣਾਂ ਦੇ ਰੰਗ ਦਿਖਣੇ ਸ਼ੁਰੂ ਹੋ ਗਏ ਨੇ। ਸੋਸ਼ਲ ਮੀਡੀਆ ਤੇ ਲਗਾਤਾਰ ਵੱਧ ਰਹੇ ਦਾਇਰੇ ਅਤੇ ਚੋਣ ਪ੍ਰਕਿਰਿਆ ਤੇ ਪੈਣ ਵਾਲੇ ਉਸ ਦੇ ਅਸਰ ਨੂੰ ਦੇਖਦਿਆਂ ਚੋਣ ਕਮਿਸ਼ਨ ਨੇ ਮਹਿਸੂਸ ਕੀਤਾ ਕਿ ਇਸ ਵਾਰ ਚੋਣਾਂ ਸਿਰਫ ਜ਼ਮੀਨੀ ਪੱਧਰ ਤੇ ਨਹੀਂ ਲੜੀਆਂ ਜਾਣਗੀਆਂ, ਬਲਕਿ ਸੋਸ਼ਲ ਮੀਡੀਆ ਤੇ ਵੀ ਹੋਣਗੀਆਂ। ਇਹ ਵਜ੍ਹਾ ਰਹੀ ਹੈ ਕਿ ਇਸ ਵਾਰ ਚੋਣ ਕਮਿਸ਼ਨ ਨੇ ਮੌਜੂਦਾ ਚੋਣਾਂ ਨੂੰ ਚੋਣ ਜਾਬਤੇ ਵਿੱਚ ਨਾ ਸਿਰਫ ਸੋਸ਼ਲ ਮੀਡੀਆ ਨੂੰ ਸ਼ਾਮਲ ਕੀਤਾ, ਬਲਕਿ ਇਸ ਲਈ ਕੁਝ ਅਲੱਗ ਤੋਂ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਨੇ। ਚੋਣਾਂ ਵਿੱਚ ਸੋਸ਼ਲ ਮੀਡੀਆ ਦਾ ਇਸਤੇਮਾਲ ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਦੌਰਾਨ ਵੀ ਸ਼ੁਰੂ ਹੋ ਗਿਆ ਸੀ, ਲੇਕਿਨ ਤਦ ਇਸ ਦੀ ਵਿਹਾਰਤਾ ਦਾ ਅਸਰ ਉਸ ਤਰ੍ਹਾਂ ਦਾ ਨਹੀਂ ਸੀ ਜਿਵੇਂ ਇਸ ਵਾਰ ਰਹਿਣ ਦੀ ਉਮੀਦ ਹੈ।
ਜਿਸ ਤਰ੍ਹਾਂ ਦੇਸ਼ ਵਿੱਚ I T ਦਾ ਦਾਇਰਾ ਵਧ ਰਿਹਾ, ਉਸ ਦੇ ਨਾਲ ਹੀ ਸੋਸ਼ਲ ਮੀਡੀਆ ਦੀ ਪਹੁੰਚ ਵੀ ਤੇਜ਼ੀ ਨਾਲ ਵੱਧਦੀ ਦੇਖੀ ਜਾ ਰਹੀ ਹੈ। ਮੀਡੀਆ ਵਿੱਚ ਆਈਆਂ ਰਿਪੋਰਟਾਂ ਤੇ I T ਮਾਹਰਾਂ ਦਾ ਦਾਅਵਾ ਹੈ ਕਿ ਦੇਸ਼ ਵਿੱਚ ਮੌਜੂਦਾ ਕੁੱਲ ਨੱਬੇ ਕਰੋੜ ਵੋਟਰਾਂ ਵਿੱਚੋਂ ਲਗਭਗ ਚਾਲੀ ਫੀਸਦੀ ਸ਼ਹਿਰੀ ਵੋਟਰ ਅਤੇ ਵੀਹ ਫੀਸਦੀ ਪੇਂਡੂ ਵੋਟਰ ਸੋਸ਼ਲ ਮੀਡੀਆ ਤੇ ਮੌਜੂਦ ਨੇ। ਪੰਤਾਲੀ ਤੋਂ ਪੰਜਾਹ ਫੀਸਦੀ ਵੋਟਰ ਸੋਸ਼ਲ ਮੀਡੀਆ ਦੀ ਸੂਚਨਾ ਨੂੰ ਪਹਿਲਕਦਮੀ ਸਰੋਤ ਦੀ ਤਰ੍ਹਾਂ ਦੇਖਦੇ। ਇਹਨਾਂ ਵਿੱਚ ਨੌਜਵਾਨ ਵੋਟਰਾਂ ਦੀ ਗਿਣਤੀ ਜ਼ਿਆਦਾ ਹੈ। ਇਹ ਰਵਾਇਤੀ ਮੀਡੀਆ ਦੀ ਬਜਾਏ ਇਸ ਨਾਲ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਮਾਹਰਾਂ ਦਾ ਮੰਨਣਾ ਹੈ ਕਿ ਚਾਰ ਤੋਂ ਪੰਜ ਫੀਸਦੀ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੇ ਹੈ। ਅਜਿਹੇ ਵਿੱਚ ਇਹਨਾਂ ਸੀਟਾਂ ਤੇ ਨਿਰਣਾਇਕ ਸਾਬਤ ਹੋ ਸਕਦੇ ਨੇ, ਜਿੱਥੇ ਮੁਕਾਬਲਾ ਤਕੜਾ ਤੇ ਹਾਰ ਜਿੱਤ ਦਾ ਫਰਕ ਕਾਫੀ ਘੱਟ ਰਹਿਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਬਹੁਜਨ ਸਮਾਜ ਪਾਰਟੀ ਦੀ ਮੁਖੀ ਮਾਇਆਵਤੀ ਨੇ ਆਖਿਆ ਕਿ ਉਹ ਲੋਕ ਸਭਾ ਚੋਣਾਂ ਨਹੀਂ ਲੜਨਗੇ। ਸਮਾਜਵਾਦੀ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਤੋਂ ਬਾਅਦ ਇਸ ਗੱਲ ਦੀ ਚਰਚਾ ਜ਼ੋਰਾਂ ਤੇ ਸੀ ਕਿ ਕੀ ਮਾਇਆਵਤੀ ਲੋਕ ਸਭਾ ਦੀਆਂ ਚੋਣਾਂ ਲੜਨਗੇ। ਮਾਇਆਵਤੀ ਨੇ ਉਹਨਾਂ ਸਾਰੀਆਂ ਅਟਕਲਾਂ ਤੇ ਰੋਕ ਲਾਉਂਦਿਆਂ ਆਖਿਆ ਕਿ ਉਹਨਾਂ ਦੇ ਜਿੱਤਣ ਤੇ ਜ਼ਿਆਦਾ ਗੱਠਜੋੜ ਦੀ ਜਿੱਤ ਜ਼ਰੂਰੀ ਹੈ। ਸੁਪਰੀਮੋ ਹੋਣ ਦੇ ਨਾਤੇ ਵੱਡੇ ਫੈਸਲੇ ਉਹਨਾਂ ਆਖਿਆ ਕਿ ਲੈਣੇ ਪੈਂਦੇ ਆ। ਉਹਨਾਂ ਆਖਿਆ ਕਿ ਬਾਅਦ ਵਿੱਚ ਜੇਕਰ ਜ਼ਰੂਰਤ ਪਈ ਤਾਂ ਉਹ ਸੰਸਦ ਵਿੱਚ ਜਾ ਸਕਦੇ ਨੇ। ਬਸਪਾ ਸੁਪਰੀਮੋ ਨੇ ਆਖਿਆ ਕਿ ਮੈਂ ਜਦੋਂ ਚਾਹਾਂ ਲੋਕ ਸਭਾ ਚੋਣਾਂ ਜਿੱਤ ਸਕਦੀ ਹਾਂ, ਸਾਡਾ ਗੱਠਜੋੜ ਬਿਹਤਰ ਸਥਿਤੀ ਵਿੱਚ ਹੈ। ਗੁਰਦੁਆਰਾ ਗੋਲਕ ਦੀ ਦੁਰਵਰਤੋਂ ਦੇ ਦੋਸ਼ਾਂ ਪਿੱਛੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਲਈ ਮਜਬੂਰ ਕੀਤੇ ਮਨਜੀਤ ਸਿੰਘ ਜੀਕੇ ਨੇ ਸਪਸ਼ਟ ਕੀਤਾ ਕਿ Shromni Akali dal ਬਾਦਲ ਤੋਂ ਬਗਾਵਤ ਕਰਨ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ। ਦੋਸ਼ਾਂ ਦੀ ਪੜਤਾਲ ਪਿੱਛੋਂ ਦਿੱਲੀ ਪੁਲਿਸ ਵੱਲੋਂ ਮਾਮਲਾ ਬੰਦ ਕਰਨ ਲਈ ਅਦਾਲਤ ਵਿੱਚ ਰਿਪੋਰਟ ਦਾਖਲ ਕਰਨ ਮਗਰੋਂ ਤਿੰਨ ਮਹੀਨਿਆਂ ਬਾਅਦ ਉਹਨਾਂ ਆਪਣੇ ਹਮਾਇਤੀਆਂ ਨਾਲ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ। ਅਕਾਲੀ ਦਲ ਦੇ ਅੰਦਰੂਨੀ ਤੇ ਬਾਹਰੀ ਵਿਰੋਧ ਤੇ ਉਹਨਾਂ ਜੰਮ ਕੇ ਨਿਸ਼ਾਨੇ ਲਾਏ। ਉਹਨਾਂ ਆਖਿਆ ਕਿ ਉਹਨਾਂ ਦੇ ਪਿਤਾ ਜਥੇਦਾਰ ਸੰਤੋਖ ਸਿੰਘ ਵਾਂਗ ਸਿਆਸੀ ਤੌਰ ਤੇ ਉਹਨਾਂ ਤੇ ਖਤਮ ਕੀਤੇ ਜਾਣ ਦੇ ਦੋਸ਼ ਉਹਨਾਂ ਲਾਉਂਦਿਆਂ ਆਖਿਆ ਕਿ ਉਹ ਪੜਤਾਲ ਹੋਣ ਤੱਕ ਚੁੱਪ ਰਿਹਾ। ਹੁਣ ਪੁਲਿਸ ਨੇ ਮਾਮਲੇ ਵਿੱਚ ਤੱਥ ਨਾ ਹੋਣ ਕਰਕੇ ਮਾਮਲਾ ਬੰਦ ਕਰਨ ਲਈ ਅਦਾਲਤ ਵਿੱਚ ਸਾਢੇ ਨੌ ਸੌ ਪੰਨੇ ਦੀ ਰਿਪੋਰਟ ਜਮ੍ਹਾਂ ਕਰਾਈ ਹੈ ਤੇ ਹੁਣ ਉਹ ਸੰਗਤ ਦੀ ਕਚਹਿਰੀ ਵਿੱਚ ਜਾਣਗੇ। ਮਨਜੀਤ ਸਿੰਘ ਜੀਕੇ ਨੂੰ ਜਦੋਂ ਪੁੱਛਿਆ ਕਿ ਹਾਈਕਮਾਨ ਨੇ ਤੁਹਾਡੇ ਤੋਂ ਪਾਸਾ ਵੱਟਿਆ, ਤਾਂ ਉਹਨਾਂ ਆਖਿਆ ਕਿ ਇਸ ਗੱਲ ਦਾ ਜਵਾਬ ਹਾਈਕਮਾਨ ਦੇ ਸਕਦੀ ਹੈ ਤੇ ਉਹਨਾਂ ਆਪਣੀ ਜ਼ਮੀਰ ਕਰਕੇ ਧਾਰਮਿਕ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਸਪਸ਼ਟ ਕੀਤਾ ਕਿ ਉਹਨਾਂ ਨੇ ਅਕਾਲੀ ਦਲ ਤੇ ਪੱਚੀ ਸਾਲ ਤੇ ਕਦੇ ਦਿੱਲੀ ਵਿੱਚ ਅਕਾਲੀ ਦਲ ਦਾ ਕੋਈ ਵਿਧਾਇਕ ਨਹੀਂ ਸੀ ਜਿੱਤਿਆ। ਉਹਨਾਂ ਆਖਿਆ ਕਿ ਪਹਿਲੀ ਵਾਰ ਸੀ ਕਿ ਉਹਨਾਂ ਦੀ ਅਗਵਾਈ ਵਿੱਚ ਉਹਨਾਂ ਥਾਵਾਂ ਤੋਂ ਚਾਰਾਂ ਵਿੱਚੋਂ ਤਿੰਨ ਵਿਧਾਇਕ ਜਿੱਤੇ, ਜਿੱਥੇ ਭਾਜਪਾ ਹਾਰਦੀ ਰਹੀ ਹੈ। ਪਾਕਿਸਤਾਨ ਵਿਖੇ Kartarpur sahib ਦੇ ਇਰਦ ਗਿਰਦ ਦੀ ਤੀਹ ਏਕੜ ਜ਼ਮੀਨ, ਜਿੱਥੇ ਸ੍ਰੀ Guru Nanak dev ji ਖੁਦ ਖੇਤੀ ਕਰਦੇ ਸਨ, ਉੱਥੇ ਕਿਸੇ ਤਰ੍ਹਾਂ ਦੀ ਇਮਾਰਤ ਨਾ ਬਣਾਉਣ ਦਾ ਫੈਸਲਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕੀਤਾ ਹੈ। ਲਾਂਘੇ ਦੇ ਕੰਮਾਂ ਦੀ ਸਮੀਖਿਆ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਵੱਲੋਂ ਉਹਨਾਂ ਨੂੰ ਲਿਖੀ ਇੱਕ ਚਿੱਠੀ ਦੇ ਆਧਾਰ ਤੇ ਇਹ ਫੈਸਲਾ ਕੀਤਾ ਗਿਆ ਹੈ। ਸਿੱਧੂ ਨੇ ਕਈ ਹੋਰ ਮੰਗਾਂ ਵੀ ਆਪਣੇ ਇਸ ਚਿੱਠੀ ਵਿੱਚ ਲਿਖੀਆਂ, ਜੋ ਉਹਨਾਂ ਵੀਹ ਜਨਵਰੀ ਦੋ ਹਜ਼ਾਰ ਉੱਨੀ ਨੂੰ ਇਮਰਾਨ ਖਾਨ ਨੂੰ ਲਿਖੀਆਂ ਸਨ। Navjot singh sidhu ਨੇ ਤਰਕ ਦਿੱਤਾ ਸੀ ਕਿ ਗੁਰਦੁਆਰਾ ਸਾਹਿਬ ਦੇ ਇਰਦ ਗਿਰਦ ਦੀ ਇੱਕ ਸੌ ਚਾਰ ਏਕੜ ਜ਼ਮੀਨ ਤੇ ਕਿਸੇ ਤਰ੍ਹਾਂ ਦੀ ਕੋਈ ਇਮਾਰਤ ਨਾ ਬਣਾਈ ਜਾਵੇ ਤੇ ਇਸ ਜ਼ਮੀਨ ਨੂੰ ਸ਼ਰਧਾਲੂਆਂ ਲਈ ਚਲਾਏ ਜਾਣ ਵਾਲੇ ਲੰਗਰ ਲਈ ਵਰਤਿਆ ਜਾਵੇ। ਉਹਨਾਂ ਲਿਖਿਆ ਸੀ ਕਿ ਇੱਕ ਸੌ ਚਾਰ ਏਕੜ ਜ਼ਮੀਨ ਦੇ ਆਲੇ ਦੁਆਲੇ ਇੱਕ ਰਸਤਾ ਬਣਾਇਆ ਜਾਵੇ ਜੋ ਸ਼ਰਧਾਲੂ ਇੱਥੇ ਆ ਸਕਣ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਆਖਿਆ ਕਿ ਪਾਕਿਸਤਾਨ ਵਿੱਚ ਘੱਟ ਗਿਣਤੀਆਂ ਨੂੰ ਆਪਣੇ ਧਾਰਮਿਕ ਦਿਵਸ ਨੂੰ ਮਨਾਉਣ ਦੀ ਪੂਰੀ ਆਜ਼ਾਦੀ ਹੈ ਤੇ ਉਹਨਾਂ ਨੇ ਅਧਿਕਾਰੀਆਂ ਨੂੰ ਆਖਿਆ ਕਿ Guru Nanak dev ji ਦੇ ਨਵੰਬਰ ਵਿੱਚ ਪੂਰੇ ਹੋਣ ਵਾਲੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੋਂ ਪਹਿਲਾਂ ਸਾਰੇ ਨਿਰਮਾਣ ਕਾਰਜ ਪੂਰੇ ਕੀਤੇ ਜਾਣਗੇ। ਪਾਕਿਸਤਾਨ ਸਰਕਾਰ ਦੇ ਫੈਸਲੇ ਦਾ ਸ਼ੁਕਰੀਆ ਅਦਾ ਕਰਦਿਆਂ Navjot singh sidhu ਨੇ ਆਖਿਆ ਕਿ ਬਾਰਾਂ ਕਰੋੜ ਨਾਨਕ ਨਾਮਲੇਵਾ ਸੰਗਤਾਂ ਦੀ ਇੱਛਾ ਪੂਰੀ ਕਰਨ ਵਾਲੀ ਇਹ ਫੈਸਲਾ ਮਿਸਾਲੀ ਹੈ। ਉਹਨਾਂ ਆਖਿਆ ਕਿ Guru Nanak dev ji ਨੇ ਜਿਸ ਜ਼ਮੀਨ ਤੇ ਆਪਣੇ ਹੱਥਾਂ ਨਾਲ ਖੇਤੀ ਕੀਤੀ ਹੈ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਿਤ ਪਰੇ ਕਰੇਗੀ। ਉਹਨਾਂ ਦਾ ਸੰਦੇਸ਼ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਸਦਾ ਅਮਰ ਹੈ। ਉਹਨਾਂ ਆਖਿਆ ਕਿ ਇਹ ਸਿੱਖਾਂ ਲਈ ਬੇਹੱਦ ਖੁਸ਼ੀ ਦਾ ਪਲ ਹੈ।
ਅੱਜ ਨਾਮਾ ਵਿੱਚ ਤੀਹ ਮਾਰਖਾਂ ਕਹਿੰਦਾ ਕਿ ਨਿਊਜ਼ੀਲੈਂਡ ਦੀ ਤਾਜ਼ੀ ਸੀ ਖਬਰ, ਇੱਧਰ ਨੀਦਰਲੈਂਡ ਦੀ ਖਬਰ ਵੀ ਆਈ ਮਿੱਤਰ। ਟਰਾਮ ਗੱਡੀ ਤੇ ਚੜ੍ਹ ਗਿਆ ਕੋਈ ਸੋਧਾ, ਗਿਆ ਉਹ ਗੋਲੀ ਸੀ ਫੇਰ ਚਲਾਈ ਮਿੱਤਰ। ਮਗਰ ਪੈ ਗਈ ਪੁਲਿਸ ਤੇ ਨੱਪ ਲਿਆਈ, ਫੁਰਤੀ ਬਹੁਤ ਵੀ ਉਸ ਵਿਖਾਈ ਮਿੱਤਰ। ਗੋਲੀ ਕਦੀ ਕਿਧਰੇ ਤੇ ਚਲਦੀ ਕਦੀ ਕਿਧਰੇ, ਦੁਨੀਆ ਪਈ ਏ ਬਹੁਤ ਡਰਾਈ ਮਿੱਤਰ। ਚੜ੍ਹ ਗਿਆ ਸਿਰਾਂ ਨੂੰ ਜਿਨ੍ਹਾਂ ਦੇ ਖੂਨ ਮਿੱਤਰ, ਕਰਦਾ ਸਿਖਰ ਪਿਆ ਬਹੁਤ ਜਨੂਨ ਮਿੱਤਰ। ਚੜ੍ਹ ਗਿਆ ਸਿਰਾਂ ਨੂੰ ਜਿਨ੍ਹਾਂ ਦੇ ਖੂਨ ਮਿੱਤਰ, ਕਰਦਾ ਪਿਆ ਸਿਖਰ ਬਹੁਤ ਜਨੂਨ ਮਿੱਤਰ। ਸੁਣਨੀ ਉਹਨਾਂ ਨਹੀਂ ਅਕਲ ਦੀ ਗੱਲ ਮਿੱਤਰ, ਜਿਹੜੇ ਦਹਿਸ਼ਤ ਦਾ ਬਣੇ ਮਜ਼ਮੂਨ ਮਿੱਤਰ। ਸੁਣਨੀ ਉਹਨਾਂ ਨਹੀਂ ਅਕਲ ਦੀ ਗੱਲ ਮਿੱਤਰ, ਤੇ ਜਿਹੜੇ ਦਹਿਸ਼ਤ ਦਾ ਬਣੇ ਮਜ਼ਮੂਨ ਮਿੱਤਰ। ਇਹ ਕਹਿ ਰਿਹਾ ਸੀ ਅੱਜ ਨਾਮਾ ਵਿੱਚ ਤੀਸ ਮਾਰਖਾਂ ਮੌਸਮ ਦਾ ਹਾਲ। ਔਰ ਅੱਜ ਸਵੇਰੇ ਬਹੁਤ ਤੇਜ਼ੀ ਨਾਲ ਹਵਾ ਵਗੀ, ਕਿਸਾਨਾਂ ਨੂੰ ਫਿਕਰ ਪੈ ਗਿਆ ਕਿ ਕਣਕ ਡੇਗਣ ਵਾਲੀ ਹਵਾ ਵਗੀ ਹੈ। ਹਵਾ ਥੰਮਣ ਤੋਂ ਬਾਅਦ ਤਿੱਖੀ ਤੇਜ਼ ਧੁੱਪ ਨਿਕਲੀ ਔਰ ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਗਰਮੀ ਆਈ, ਗਰਮੀ ਆਈ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।